ਹੁਣੀ ਮੈਂ ਪਿਛਲੇ 10 ਦਿਨਾਂ ਦਾ ਮੈਂ ਹੜ੍ਹਾਂ ਕਰਕੇ ਇੰਨਾ ਨੁਕਸਾਨ ਹੋਇਆ, ਘੱਟ ਤੋਂ ਘੱਟ 1000 ਪਿੰਡ ਹੈ ਪੰਜਾਬ ਦੇ ਜਿੱਥੇ ਜਮਾਂ ਹੀ ਕੁਛ ਖਤਮ ਹੋ ਗਿਆ। ਉਹ ਵਿਚਾਰਿਆਂ ਦੇ ਪਸ਼ੂ ਮਰ ਗਏ, ਉਹਨਾਂ ਦੇ ਸਾਰੀ ਫਸਲ ਤਬਾਹ ਹੋ ਗਈ, ਘਰਾਂ ਦੇ ਉੱਤੇ ਬੈਠੇ। ਅੱਜ ਵੀ ਮੈਂ ਸਵੇਰੇ ਗੱਲ ਕਰ ਰਿਹਾ ਸੀ, ਮੁੱਖ ਮੰਤਰੀ ਆਪਣੀ ਘਰ ਵਾਲੀ ਨੂੰ ਲੈ ਕੇ ਤਾਮਿਲਨਾਡੂ ਸੈਰ ਕਰ ਰਿਹਾ। ਮੈਂ ਰੌਲਾ ਪਾਇਆ ਤੇ ਹੁਣ ਆਇਆ। ਦੇਖੋ ਤਾਂ ਦਿਮਾਗ ਕਿਹ ਜਾਏ, ਇੱਥੇ ਆ ਕੇ ਕੁਝ ਪੈਸਾ ਦੇਣ ਦੀ ਬਜਾਏ, ਕੋਈ ਸਹੂਲਤ ਦੇਣ ਦੀ ਬਜਾਏ ਆ ਕੇ ਕਹਿੰਦਾ ਜੀ ਮੇਰੇ ਕੋਲ ਆਪਣਾ ਹੈਲੀਕਾਪਟਰ ਹੈ, ਮੈਂ ਹੈਲੀਕਾਪਟਰ ਦੇ ਕੇ ਦੇ ਰਿਹਾ, ਹੈਲੀਕਾਪਟਰ ਥੋੜੀ ਸੇਵਾ ਕਰੂਗਾ। ਹੁਣ ਹੈਲੀਕਾਪਟਰ ਤੋਂ ਚਾਰ ਪੁਆਇੰਟ ਫਰਕ ਕੀ ਹੈ ਆਪਣੇ ਤੇ ਪਰਾਏ 'ਚ? akali dal Punjab ਦੀ ਪਾਰਟੀ ਹੈ, ਅਸੀਂ ਜਿਉਣਾ ਮਰਨਾ ਇੱਥੇ ਹੈ, ਰਹਿਣਾ ਇੱਥੇ ਹੈ, ਸਾਡੇ ਵਾਸਤੇ ਆ ਘਰ ਹੈ। ਹਰ ਬੰਦਾ ਆਪਣੇ ਘਰ ਨੂੰ ਸਜਾਉਂਦਾ ਹੈ, ਆਪਣੇ ਘਰ ਵਾਸਤੇ ਲੜਾਈ ਲੜਦਾ ਹੈ। ਆ ਦਿੱਲੀ ਵਾਲੀਆਂ ਪਾਰਟੀਆਂ ਭਾਵੇਂ ਬੀਜੇਪੀ ਆ, ਕਾਂਗਰਸ ਹੈ, ਝਾੜੂ ਵਾਲੇ ਆ, ਆ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡਾ ਧਿਆਨ ਰੱਖਣ ਵਾਸਤੇ ਨਹੀਂ। ਉਹਨਾਂ ਵਾਸਤੇ ਆ ਗੈਸਟ ਹਾਊਸ ਹੈ, ਸੈਰ ਕੀਤੀ ਆ ਗਏ, ਨਹੀਂ ਵੋਟਾਂ ਪਾਈਆਂ ਹੋਰ ਸੂਬੇ ਚਲੇ ਜਾਣਗੇ। ਕਿਤੇ ਆਪਾਂ ਸੋਚਿਆ ਕਿ ਜਦੋਂ ਦੀ akali dal ਦੀ ਸਰਕਾਰ ਗਈ ਹੈ ਆਪਣਾ ਕੀ ਹਾਲ ਹੋਇਆ? ਆਪਾਂ ਪੰਜਾਬੀਆਂ 'ਚ ਇੱਕ ਬਿਮਾਰੀ ਹੈ, ਆਪਾਂ ਬੜੀ ਛੇਤੀ ਗੱਲਾਂ 'ਚ ਆ ਜਾਂਦੇ ਆ। ਜਿਹੜਾ ਆਉਂਦਾ ਝੂਠ ਬੋਲ ਲੈਂਦਾ ਤੇ ਆਪਾਂ ਉਹਨਾਂ ਦੀ ਗੱਲਾਂ ਗਾ ਕੇ ਉਹਦੇ ਮਗਰ ਲੱਗ ਜਾਂਦੇ ਆ, ਫਿਰ ਪਛਤਾਉਣੇ ਆ 5 ਸਾਲ। ਤੁਸੀਂ ਸਾਰੇ ਪੜ੍ਹੇ ਲਿਖੇ ਹੋ, ਕਿਤੇ ਸੋਚਿਆ ਕਿ ਕਿਹੜੀ ਪਾਰਟੀ ਨੇ ਆਪਣੇ ਪੰਜਾਬ ਦੀ ਗੱਲ ਕੀਤੀ ਹੈ ਤੇ ਕਿਹੜੀ ਪਾਰਟੀ ਨੇ ਪੰਜਾਬ ਬਣਾਇਆ? ਜੇ ਤੁਸੀਂ ਘਰੇ ਬਹਿ ਕੇ ਕਾਗਜ਼ ਪੈਨਸਲ ਲੈ ਕੇ ਤੁਸੀਂ ਲਿਖੋਗੇ, ਤੁਹਾਨੂੰ ਪਤਾ ਲੱਗੂਗਾ ਕਿ ਕੱਲਾ akali dal ਨੇ ਕੰਮ ਕੀਤਾ। ਹੁਣ ਤੁਸੀਂ ਤਰਨਤਾਰਨ ਸ਼ਹਿਰ 'ਚ ਰਹਿੰਦੇ ਹੋ, ਤੁਸੀਂ ਤਰਨਤਾਰਨ ਸ਼ਹਿਰ ਤੋਂ ਅੰਮ੍ਰਿਤਸਰ ਚਲੇ ਜਾਓ, ਇੱਥੋਂ ਪਠਾਨਕੋਟ ਚਲੇ ਜਾਓ, ਇੱਥੋਂ ਬਠਿੰਡੇ ਚਲੇ ਜਾਓ ਜਾਂ ਇੱਥੇ ਚੰਡੀਗੜ੍ਹ ਚਲੇ ਜਾਓ, ਜੋ ਕੁਝ ਦੇਖੋਗੇ ਉਹ akali dal ਨੇ ਬਣਾਇਆ। ਜੇ ਚੌੜੀਆਂ ਸੜਕਾਂ ਜਿੱਥੇ ਅੱਜ ਕੱਲ੍ਹ ਨਿੰਗ ਮਾਰ ਰਹੇ ਹੋ ਤੁਸੀਂ, ਬਣਾਉਣ ਵਾਲਾ akali dal. ਆ ਬਿਜਲੀ ਜਿੰਨੀ ਆਉਂਦੀ ਹੈ, ਜਿੰਨੇ ਥਰਮਲ ਪਲਾਂਟ ਪੰਜਾਬ ਦੇ ਆ, ਸਾਰੇ ਹੀ akali dal ਨੇ ਬਣਾਇਆ। ਜਿੰਨੇ ਏਅਰਪੋਰਟ ਹੈ, ਸਾਰੇ akali dal ਨੇ ਬਣਾਏ ਆ। ਜਿੰਨੇ ਸ਼ਹਿਰ ਦੀ ਡਿਵੈਲਪਮੈਂਟ ਆ, ਜਿਹੜਾ ਗੁਰੂ ਦੀ ਨਗਰੀ ਹੈ, ਮੈਨੀ ਡੁੰਬਾਰੀ ਲੱਗੀ ਸੀ, ਤੁਸੀਂ ਜਾਣਦੇ ਹੋ ਜਿਹੜੀ ਮੇਨ ਸੜਕ ਹੈ, ਕੀ ਬੁਰਾ ਹਾਲ ਹੁੰਦਾ ਸੀ ਇੱਥੇ। 200 ਕਰੋੜ ਰੁਪਇਆ ਮੈਂ ਲੈ ਕੇ ਆਇਆ ਸੀ ਇਸ ਗੁਰੂ ਦੀ ਨਗਰੀ ਨੂੰ ਸਜਾਉਣ ਵਾਸਤੇ। ਹਲੇ ਤਾਂ ਆਪਾਂ ਹੋਰ ਵਧੀਆ ਬਣਾ ਦੇਣਾ ਸੀ, ਪਰ ਸਰਕਾਰ ਹੀ ਆਪਣੀ ਚਲੀ ਗਈ। ਹੁਣ ਕੋਈ ਹਰਮੀਤ ਕਹਿੰਦਾ ਫਿਰਦਾ ਕਿ ਮੈਂ ਲਿਆਂਦੇ 200 ਕਰੋੜ, ਉਹਨੂੰ ਕਹੇ ਹੁਣ ਤਾਂ ਤੂੰ ਵੀ ਸਰਕਾਰ 'ਚ ਹੈ, ਨਵੀਂ ਸਰਕਾਰ ਹੈ, ਲੱਖ ਰੁਪਏ ਲਿਆ ਭਗਵੰਤ ਮਾਨ ਤੋਂ, ਲੱਖ ਰੁਪਏ ਲਿਆ, ਮੰਨ ਜਾਏਗਾ।
ਅਸੀਂ ਬੜੀ ਮਿਹਨਤ ਕੀਤੀ ਵੱਡੇ ਬਾਦਲ ਸਾਹਿਬ ਨੇ। ਤੁਸੀਂ ਅੰਮ੍ਰਿਤਸਰ ਚਲੇ ਜਾਓ, ਕਿਤੇ ਵੀ ਚਲੇ ਜਾਓ, ਗੁਰੂ ਦੀ ਨਗਰੀ ਕਿੰਨੀ ਸੋਹਣੀ ਸਜਾਈ ਹੈ। ਦੇਖੋ, ਵੱਡੇ ਬਾਦਲ ਸਾਹਿਬ ਦੀ ਤੇ akali dal ਦੀ ਸੋਚ ਜਿਹੜੀ ਹੈ ਨਾ, ਉਹ ਗੁਰੂਆਂ ਦੀ ਦੱਸੇ ਹੋਏ ਰਸਤੇ ਦੀ ਸੋਚ ਹੈ ਕਿ ਸਰਬੱਤ ਦਾ ਭਲਾ, ਸਾਰਿਆਂ ਦਾ ਭਲਾ, ਸਾਰੇ ਧਰਮਾਂ ਦਾ ਸਤਿਕਾਰ ਕਰਨਾ। akali dal ਦੀ ਸਰਕਾਰ ਦੇ ਦੌਰਾਨ ਤੁਸੀਂ ਕਿਤੇ ਫਰਕ ਨਹੀਂ ਦੇਖੋਗੇ ਹਿੰਦੂ, ਸਿੱਖ, ਕ੍ਰਿਸਚਨ, ਮੁਸਲਮਾਨ ਦੇ ਵਿੱਚ। ਵੱਡੇ ਬਾਦਲ ਸਾਹਿਬ ਨੇ ਜੇ ਦਰਬਾਰ ਸਾਹਿਬ ਦੇ ਉੱਤੇ ਡਿਵੈਲਪਮੈਂਟ ਤੇ ਪੈਸਾ ਲਾਇਆ, 300 ਕਰੋੜ ਰੁਪਇਆ ਦੁਰਗਿਆਣਾ ਮੰਦਿਰ ਤੇ ਵੀ ਲਾਇਆ, 350 ਕਰੋੜ ਰੁਪਇਆ ਰਾਮ ਤੀਰਥ ਤੇ ਵੀ ਲਾਇਆ। ਤੋ ਆਹ ਫਰਕ ਹੈ। ਜੇ ਮੁੱਖ ਮੰਤਰੀ ਤੀਰਥ ਯਾਤਰਾ ਸ਼ੁਰੂ ਕੀਤੀ, ਸਾਰੇ ਧਰਮਾਂ ਵਾਸਤੇ ਕੀਤੀ। ਅੱਜ ਜਦੋਂ ਦੀ ਸਰਕਾਰ ਗਈ ਹੈ, ਸਾਰਾ ਕੁਝ ਹੀ ਬੰਦ ਹੈ। ਜਿਹੜੀਆਂ ਸਹੂਲਤਾਂ ਦਿੱਤੀਆਂ ਸੀ ਗਰੀਬ ਜਨਤਾ ਵਾਸਤੇ, ਆਟਾ, ਦਾਲ, ਨੀਲੇ ਕਾਰਡ, ਸ਼ਗਨ, ਪੈਨਸ਼ਨ, ਸਾਰੀਆਂ ਬੰਦ। ਤੁਸੀਂ ਇੰਨਾ ਹੀ ਦੱਸ ਦਿਓ ਕਿ ਪਿਛਲੇ 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਤੇ ਹੁਣ ਭਗਵੰਤ ਮਾਨ ਕਿੰਨੀ ਵਾਰ ਤਰਨਤਾਰਨ ਨਹੀਂ, ਪੰਜਾਬ 'ਚ ਕਿੰਨੀ ਵਾਰ ਵੜੇ ਆ। ਹੁਣੀ ਮੈਂ ਪਿਛਲੇ 10 ਦਿਨਾਂ ਦਾ ਮੈਂ ਹੜ੍ਹਾਂ ਕਰਕੇ ਇੰਨਾ ਨੁਕਸਾਨ ਹੋਇਆ, ਘੱਟ ਤੋਂ ਘੱਟ 1000 ਪਿੰਡ ਹੈ ਪੰਜਾਬ ਦੇ ਜਿੱਥੇ ਜਮਾਂ ਹੀ ਕੁਝ ਖਤਮ ਹੋ ਗਿਆ। ਉਹ ਵਿਚਾਰਿਆਂ ਦੇ ਪਸ਼ੂ ਮਰ ਗਏ, ਉਹਨਾਂ ਦੇ ਸਾਰੀ ਫਸਲ ਤਬਾਹ ਹੋ ਗਈ, ਘਰਾਂ ਦੇ ਉੱਤੇ ਬੈਠੇ। ਅੱਜ ਵੀ ਮੈਂ ਸਵੇਰੇ ਗੱਲ ਕਰ ਰਿਹਾ ਸੀ, ਮੁੱਖ ਮੰਤਰੀ ਆਪਣੀ ਘਰ ਵਾਲੀ ਨੂੰ ਲੈ ਕੇ ਤਾਮਿਲਨਾਡੂ ਸੈਰ ਕਰ ਰਿਹਾ। ਮੈਂ ਰੌਲਾ ਪਾਇਆ ਤੇ ਹੁਣ ਆਇਆ। ਦੇਖੋ ਤਾਂ ਦਿਮਾਗ ਕਿਹ ਜਾਏ, ਇੱਥੇ ਆ ਕੇ ਕੁਝ ਪੈਸਾ ਦੇਣ ਦੀ ਬਜਾਏ, ਕੋਈ ਸਹੂਲਤ ਦੇਣ ਦੀ ਬਜਾਏ ਆ ਕੇ ਕਹਿੰਦਾ ਜੀ ਮੇਰੇ ਕੋਲ ਆਪਣਾ ਹੈਲੀਕਾਪਟਰ ਹੈ, ਮੈਂ ਹੈਲੀਕਾਪਟਰ ਦੇ ਕੇ ਦੇ ਰਿਹਾ, ਹੈਲੀਕਾਪਟਰ ਥੋੜੀ ਸੇਵਾ ਕਰੂਗਾ। ਹੁਣ ਹੈਲੀਕਾਪਟਰ ਤੋਂ ਚਾਰ ਪਾਉਣ ਲੋਕਾਂ ਨੂੰ ਡੀਜ਼ਲ ਚਾਹੀਦਾ ਹੈ। ਜਿੰਨੇ ਬੰਦ ਬਣੇ ਆ, ਲੋਕਾਂ ਨੇ ਆਪ 1000 ਰੁਪਏ ਇਕੱਠਾ ਕਰਕੇ, ਸਰਕਾਰ ਨੇ ਨਹੀਂ, ਆਪਣੇ ਕੋਲ ਪੈਸਾ ਇਕੱਠਾ ਕਰਕੇ ਉਹ ਰੋਕ ਰੋਕ ਰਹੇ ਸੀ, ਪਰ ਟੁੱਟ ਗਏ। ਅੱਜ ਸਵੇਰੇ ਮੈਨੂੰ ਰਾਤ ਨੂੰ ਪਤਾ ਲੱਗਿਆ ਰਮਦਾਸ ਦੇ 60-70 ਪਿੰਡ ਡੁੱਬ ਗਏ ਆ। ਮੈਂ ਸਵੇਰੇ ਹੀ ਜਾ ਕੇ ਉੱਥੇ ਪਾਣੀ, ਉੱਥੇ ਲੰਗਰ, ਚਾਰਾ, ਦਵਾਈਆਂ, ਸਾਰਾ ਇੰਤਜ਼ਾਮ ਕਰਕੇ ਮੈਂ ਹੁਣ ਆਇਆ, ਤਾਂ ਹੀ ਤੁਹਾਡੇ ਕੋਲੇ ਅੱਜ ਲੇਟ ਵੀ ਹੋ ਗਿਆ, ਇੱਥੇ ਪ੍ਰੋਗਰਾਮ ਸੀ। ਫਰਕ ਕੀ ਹੈ ਆਪਣੇ ਤੇ ਪਰਾਏ 'ਚ? akali dal ਪੰਜਾਬ ਦੀ ਪਾਰਟੀ ਹੈ। ਅਸੀਂ ਜਿਉਣਾ ਮਰਨਾ ਇੱਥੇ ਹੈ, ਰਹਿਣਾ ਇੱਥੇ ਹੈ, ਸਾਡੇ ਵਾਸਤੇ ਆ ਘਰ ਹੈ। ਹਰ ਬੰਦਾ ਆਪਣੇ ਘਰ ਨੂੰ ਸਜਾਉਂਦਾ, ਆਪਣੇ ਘਰ ਵਾਸਤੇ ਲੜਾਈ ਲੜਦਾ ਹੈ। ਆ ਦਿੱਲੀ ਵਾਲੀਆਂ ਪਾਰਟੀਆਂ, ਭਾਵੇਂ ਬੀਜੇਪੀ ਹੈ, ਕਾਂਗਰਸ ਹੈ, ਝਾੜੂ ਵਾਲੇ ਆ, ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਤੁਹਾਡਾ ਧਿਆਨ ਰੱਖਣ ਵਾਸਤੇ ਨਹੀਂ। ਉਹਨਾਂ ਵਾਸਤੇ ਆ ਗੈਸਟ ਹਾਊਸ ਹੈ, ਸੈਰ ਕੀਤੀ ਆ ਗਏ, ਨਹੀਂ ਵੋਟਾਂ ਪਾਈਆਂ ਹੋਰ ਸੂਬੇ ਚਲੇ ਜਾਣਗੇ। ਅਸੀਂ ਤਾਂ ਇੱਥੇ ਹੀ ਆ, ਪਿਛਲੇ 10 ਸਾਲ ਵੀ ਤੁਹਾਡੀ ਲੜਾਈ ਲੜੀ ਹੈ, ਪਰ ਨੁਕਸਾਨ ਆਪਣਾ ਹੋ ਗਿਆ, ਪੰਜਾਬ ਦਾ ਹੋ ਗਿਆ। ਦੇਖੋ, ਆਪਣੇ ਤੋਂ ਸਿਆਣੇ, ਪੰਜਾਬੀਆਂ ਤੋਂ ਸਿਆਣੇ ਹਿਮਾਚਲ ਵਾਲੇ ਆ। ਆਈ ਝਾੜੂ ਵਾਲੇ ਨੇ ਉੱਥੇ ਵੀ ਠੱਗੀ ਮਾਰਨ ਦੀ ਕੋਸ਼ਿਸ਼ ਕੀਤੀ, 1000 ਰੁਪਏ ਦੇਵਾਂਗੇ, ਇਹ ਦੇਵਾਂਗੇ, ਇੱਕ ਵੋਟ ਨਹੀਂ ਪਾਈ। ਆਪਣੇ ਤੋਂ ਸਿਆਣੇ ਕਿੰਨੇ ਗੁਜਰਾਤੀ ਹੈ, ਪਿਛਲੇ 30 ਸਾਲ ਤੋਂ ਲਗਾਤਾਰ ਮੋਦੀ ਨੂੰ ਵੋਟ ਪਾ ਰਿਹਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਮੋਦੀ ਸਾਡੀ ਸੂਬੇ ਦੀ ਸੇਵਾ ਕਰਦਾ ਤੇ ਸਾਨੂੰ ਕਿਸੇ ਦੀ ਲੋੜ ਨਹੀਂ। ਇੱਥੇ akali dal ਸਾਰਾ ਕੁਝ ਕਰਦਾ, ਪਰ ਆਪਾਂ ਕਹਿੰਦੇ ਹੁਣ ਤਜਰਬਾ ਹੋਰ ਕਰ ਲਓ, ਹੁਣ ਤਜਰਬਾ ਹੋਰ ਕਰ ਲਓ। ਤਜਰਬੇ ਕਰਦੇ ਕਰਦੇ ਆਪਣੇ ਜ਼ਿੰਦਗੀ ਟੱਪ ਜਾਂਦੀ ਹੈ। 10 ਸਾਲ ਤੁਹਾਡੇ ਟੱਪ ਗਏ। ਜੇ ਉਹੀ 10 ਸਾਲ ਹੁੰਦੇ, ਆਹ 10 ਸਾਲ ਚ akali dal ਦਾ ਰਾਜ ਹੁੰਦਾ, ਅੱਜ ਕਿੱਥੇ ਨਾ ਕਿੱਥੇ ਚਲੇ ਜਾਣਾ ਸੀ। ਆਹ ਸੜਕਾਂ ਦੇਖ ਲਓ, ਕਿਸਨੇ ਸੋਚਿਆ ਸੀ ਕਿ ਅਜਿਹੀਆਂ ਸੜਕਾਂ ਬਣ ਜਾਣਗੀਆਂ? ਤੁਸੀਂ ਤੁਹਾਡੇ ਤੋਂ ਕੋਈ ਬਠਿੰਡੇ ਗਿਆ ਜੀ ਕੋਈ ਹੈ? ਤੁਹਾਡੇ ਤੋਂ ਚੰਡੀਗੜ੍ਹ ਜਾਂਦੇ, ਲੁਧਿਆਣੇ ਜਾਂਦੇ, ਪਠਾਨਕੋਟ ਜਾਂਦੇ, ਕਿਹੋ ਜਿਹੀਆਂ ਸੜਕਾਂ, ਮਿੰਟਾਂ ਲੱਗਦੇ ਆ। ਅੰਮ੍ਰਿਤਸਰ ਸ਼ਹਿਰ ਦਾ ਕੀ ਹਾਲ ਸੀ, ਅਸੀਂ ਕਿਵੇਂ ਸੇਵਾ ਕਰਕੇ ਬਣਾਈ ਸਾਰਾ ਸ਼ਹਿਰ। ਕੱਲੇ ਅੰਮ੍ਰਿਤਸਰ ਨਹੀਂ, ਸਾਰੇ ਸ਼ਹਿਰ ਦੇਖ ਲਓ। ਆਹ ਫਰਕ ਹੈ, ਕਿਉਂਕਿ ਅਸੀਂ ਪਹਿਲੇ ਦਿਨ ਤੋਂ ਲੱਗ ਜਾਂਦੇ ਆ ਕਿ ਆਪਾਂ ਪੰਜਾਬ ਨੂੰ ਅੱਗੇ ਲੈ ਕੇ ਜਾਣਾ ਹੈ, ਪਰ ਉਹ ਨਹੀਂ ਲੱਗਦੇ। ਇਸ ਕਰਕੇ ਤਰਨਤਾਰਨ ਵਾਲਿਓ, ਪੰਜਾਬ ਨੂੰ ਬਚਾ ਲਓ। ਆਹ ਇਲੈਕਸ਼ਨ, ਬਾਈ ਇਲੈਕਸ਼ਨ, ਐ ਨਾ ਸਮਝੋ ਕਿ ਬਾਈ ਇਲੈਕਸ਼ਨ ਹੈ, ਸਰਕਾਰ ਹੈ, ਕੀ ਫਰਕ ਪੈਂਦਾ ਹੈ। ਤੁਸੀਂ ਇਸ ਬਾਈ ਇਲੈਕਸ਼ਨ ਚ akali dal, ਆਪਣੀ ਪਾਰਟੀ, ਆਪਣੇ ਪੰਜਾਬ ਦੀ ਖੇਤਰੀ ਪਾਰਟੀ, ਪੰਜਾਬ ਦੀ ਫੌਜ ਨੂੰ ਤਕੜਾ ਕਰਕੇ ਜਿਤਾ ਦਿਓ। ਅਸੀਂ 1.5 ਸਾਲ ਸਾਰੇ ਭਜਾ ਦਾਂਗੇ ਦਿੱਲੀ ਦੇ ਬਾਰਡਰ ਤੱਕ।